ਗਏ ਹਨਾ।
78ਵਾਂ ਚੱਲਦਾ।
78ਵਾਂ ਚੱਲਦਾ, ਪਰ ਆਪਣੇ ਲਈ ਆਜ਼ਾਦੀ ਕਿੱਥੇ ਆ?
ਕਦੇ ਜਦੋਂ ਲੱਗ ਜਾਂਦੀ ਹੈ ਦਿਹਾੜੀ ਫਿਰ ਤਾਂ ਪਾਉ ਮਾਰਾਂ ਜੀ, ਨਹੀਂ ਬਸ।
ਕੰਮ ਆ ਜਾਏ, ਚੱਲ ਵੀ ਕੋਈ ਬਣ ਜਾਏ 5-700 ਰੁਪਏ ਬਣ ਜਾਏ।
ਵੀ ਅੱਜ ਕੋਈ ਦਿਹਾੜੀ ਨਹੀਂ ਮਿਲੀ?
ਅੱਜ ਕੋਈ।
ਕੁੜੀਆਂ ਵਿਆਹੀਆਂ, ਮੁੰਡੇ ਦੋ ਹੈਗੇ ਜੀ।
ਅੱਛਾ ਜੀ। ਨਾ ਪਹਿਲਾਂ ਮੈਂ ਇਹਨੂੰ ਤਾਂ ਨਹੀਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬੈਗ ਟੰਗਿਆ, ਚੱਲ ਕੋਈ ਪੜਨ ਵਾਲਾ ਹੋਊਗਾ।
ਬਾਈ 12।
ਹਾਂਜੀ, ਇਹ ਬਠਿੰਡਾ ਮਾਲਵੇ ਦਾ ਦਿਲ ਤੇ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਆ। 78ਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈਗਾ। ਸਵੇਰ ਤੋਂ ਸ਼ਾਮ ਤੱਕ ਵਧਾਈਆਂ ਦਾ ਦੌਰ ਚੱਲ ਰਿਹਾ, ਅਲੱਗ-ਅਲੱਗ ਪ੍ਰੋਗਰਾਮ ਰੰਗਾ ਰੰਗ ਹੋ ਰਹੇ ਆ। ਪਰ ਇਸ ਆਜ਼ਾਦੀ ਦੇ ਰੰਗ ਦੇ ਵਿੱਚ ਇੱਕ ਰੰਗ ਹੋਰ ਆ ਜਿਹੜਾ ਕਿ ਆਪਾਂ ਨੂੰ ਦਿਖਿਆ ਨਹੀਂ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਰੰਗ ਹੈਗਾ ਗਾ ਇਹ ਜਿਹੜੇ ਆਪਣੇ ਸਾਮਨੇ ਖੜੇ ਆ ਬਾਈ, ਇਹਨਾਂ ਦੀ ਕਬੀਲਦਾਰੀ ਦਾ, ਇਹਨਾਂ ਦੀ ਰੋਜੀ ਰੋਟੀ ਦਾ, ਇਹਨਾਂ ਦੀ ਦਿਹਾੜੀ ਦਾ। ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਦਾ ਅੱਜ ਦਾ ਦਿਨ ਕਿਵੇਂ ਰਿਹਾ। ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਤੇ ਕਿੱਥੋਂ ਆਏ ਹੋ?
ਨਾਮ ਤਾਂ ਗੁਰਪ੍ਰੀਤ ਸਿੰਘ ਆ ਬਈ।
ਹਾਂਜੀ।
ਬਠਿੰਡੇ ਹੀ ਰਹਿੰਦੇ ਆਗੇ ਇੱਥੇ।
ਅੱਛਾ ਜੀ।
ਲੋਕਲ ਹੀ ਆ, ਹਾਂਜੀ।
ਇੱਥੇ ਤੁਸੀਂ ਇੱਥੇ ਬੈਠ ਕੇ ਹੁਣ ਕੀ ਉਡੀਕ ਕਰ ਰਹੇ ਸੀ?
ਕੰਮ ਦੀ ਉਡੀਕ ਕਰ ਰਹੇ ਆ ਬਸ ਬਈ, ਕੰਮ ਮਿਲੂਗਾ ਕਰਾਂਗੇ, ਇਹੀ ਆ ਬਸ, ਹੋਰ ਤਾਂ ਕੁਛ।
ਹੁਣ 4 ਵੱਜਣ ਵਾਲੇ ਆ, 5 ਦੇ ਨੇੜੇ ਕੰਮ।
ਚਲੋ ਉਹ ਤਾਂ ਕੋਈ ਗੱਲ ਨਹੀਂ, 4 ਵੱਜ ਜਾਂਦੇ ਆ, 5 ਵੱਜ ਜਾਂਦੇ ਆ। ਗੱਲ ਤਾਂ ਇਹ ਹੈ ਕਿ ਸਾਰੀ ਵੀ ਮਤਲਬ ਕਿ ਸਰ ਇਨਸਾਨੀਅਤ ਨਾ ਵੀ ਜਿਹੜੀ ਇਹ ਖਤਮ ਹੋ ਚੁੱਕੀ ਹੈ। ਗੱਲ ਤਾਂ ਮੇਨ ਇੱਥੇ ਆ ਗਿਆ। ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੰਮ ਲੱਗਿਆ, ਕੱਲ੍ਹ ਨੂੰ ਲੱਗ ਜੂਗਾ।
ਪੈਸੇ ਵੱਧ ਆਪਦੇ ਬਚਾਉਣ ਦੀ ਕੋਸ਼ਿਸ਼,
ਉਹਨਾਂ ਨੂੰ ਉਹਨਾਂ ਦੀ ਮਿਹਨਤ ਵੀ ਨਹੀਂ ਮਿਲਦੀ ਹੈਗੀ।
ਪੈਸੇ ਵੱਧ ਬਚਾਉਣ ਦੀ ਕੋਸ਼ਿਸ਼ ਕਰਦੇ।
ਹਾਂ,
ਤੁਸੀਂ ਕਿੱਥੋਂ ਆਏ ਹੋ ਜੀ?
ਜਿਉਣ ਸਾਹਿਬ ਬਾਈ।
ਅੱਛਾ ਜੀ, ਹਰ ਰੋਜ਼ ਆਉਂਦੇ ਹੋ ਇੱਥੇ?
ਹਾਂਜੀ, ਡੇਲੀ।
ਦਿਹਾੜੀ ਮਿਲ ਜਾਂਦੀ ਫਿਰ?
ਦਿਹਾੜੀ ਕਦੇ ਮਿਲ ਜਾਂਦੀ ਹੈ, ਕਦੇ ਨਹੀਂ ਮਿਲਦੀ।
ਤੇ ਰੇਟ ਕਿੰਨਾ ਕੁ ਦੇ ਦਿੰਦੇ ਆ?
ਰੇਟ ਕੋਈ 400 ਦੇ ਵਗ ਗਿਆ, ਕੋਈ 450 ਦੇ ਵਗ ਗਿਆ, ਕੋਈ ਘੰਟਿਆਂ ਦੇ
ਘੰਟਿਆਂ ਦੇ ਹਿਸਾਬ ਨਾਲ ਵੀ ਲੈ ਜਾਂਦੇ ਆ?
ਘੰਟੇ ਦੇ ਹਿਸਾਬ ਨਾਲ ਵੀ ਦੇ ਦਿੰਦੇ ਜੀ ਕਿਤੇ ਜੀ, ਵੀ
ਹਿਸਾਬ ਨਾਲ
ਜੀ।
ਜੋ ਘੰਟੇ 2 ਘੰਟੇ ਦਾ ਕੰਮ ਆ ਜਾਂਦਾ ਬਸ ਐਂ। ਹੁਣ ਆਹ ਡਿੱਗ 'ਚ ਬੈਠੇ ਆ ਵੀ ਕਿਤੇ 2 ਘੰਟੇ ਦਾ, 4 ਘੰਟੇ ਦਾ ਕੰਮ ਆ ਜਾਏ, ਚੱਲ ਵੀ ਕੋਈ ਬਣ ਜਾਏ 5-700 ਰੁਪਏ ਬਣ ਜਾਂਦਾ।
ਅੱਛਾ ਜੀ। ਵੀ ਅੱਜ ਕੋਈ ਦਿਹਾੜੀ ਨਹੀਂ ਮਿਲੀ?
ਅੱਜ ਕੋਈ ਨਹੀਂ ਮਿਲਿਆ।
ਅੱਛਾ ਜੀ।
ਨਾ ਜੀ ਅੱਜ ਨਹੀਂ।
ਅਸੀਂ ਤਾਂ ਜੀ ਵੀ ਚਲੋ ਕੰਮ ਅਸੀਂ ਕਰਨਾ ਗਾ, ਕਰਾਉਣਾ ਵੀ ਹੈਗਾ ਗਾ, ਹੈ ਨਾ। ਅਸੀਂ ਕਰਨਾ ਤਾਂ ਫੇਰ ਹੀ ਸਾਡਾ ਕਬੀਲਦਾਰੀ ਜਾਂ ਢਿੱਡ ਚੱਲੂਗਾ, ਠੀਕ ਹੈ। ਪਰ ਇੱਥੇ ਆ ਕੇ ਬੰਦੇ ਝੂਠ ਨਾ ਬੋਲਣ ਸਾਡੇ ਨਾਲ, ਮਤਲਬ ਕਿ
ਕੰਮ ਸਹੀ ਦੱਸ ਕੇ ਤੁਹਾਨੂੰ।
ਹਾਂ, ਜਿਹੜਾ ਕੰਮ ਹੈਗਾ ਉਹ ਦੱਸਣ ਅਤੇ ਸਾਡੀ ਜਿਹੜੀ ਹੈਗੀ ਹੈ ਲੇਬਰ ਉਹ ਸਾਨੂੰ ਵੱਧ ਕੇ ਥੋੜ੍ਹੀ ਮਿਲਣੀ ਚਾਹੀਦੀ ਹੈਗੀ।
ਤੁਸੀਂ ਵੀ ਬਾਈ ਦਿਹਾੜੀ ਤੇ ਆਉਂਦੇ ਹੋ?
ਹਾਂ, ਮਿਸਤਰੀ ਹਾਂ।
ਮਿਸਤਰੀ ਦਾ ਕਿਹੜਾ ਪਿੰਡ ਆ ਤੁਹਾਡਾ?
ਮਿਸਤਰੀ ਹਾਂ ਮੈਂ ਆਪ।
ਅੱਛਾ, ਮਿਸਤਰੀ ਹੋ ਤੁਸੀਂ।
ਹਾਂ, ਮੈਂ ਬਠਿੰਡੇ ਤੋਂ ਹੀ ਹਾਂ।
ਕਿੱਥੋਂ ਹੋ ਤੁਸੀਂ? ਲੋਕਲ।
ਹਾਂ,
ਤੇ ਅੱਜ ਕੋਈ ਮਿਲਿਆ ਕੰਮ?
ਅੱਜ ਵੀਰੇ ਟੈਂਟ ਕਰਕੇ ਨਹੀਂ ਮਿਲਿਆ ਕੰਮ। ਆ ਤਾਂ ਆ ਮਿਲਦਾ, ਡੇਲੀ ਮਿਲ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਕੁਛ ਟੈਂਟ ਕਰਕੇ ਇਹਨਾਂ ਕਰਕੇ ਅੱਜ ਕੰਮ ਨਹੀਂ ਲੱਗਿਆ।
ਵੀ ਬੰਦ ਦਾ ਸੱਦਾ ਦਿੱਤਾ ਗਿਆ ਸੀ
ਹਾਂ, ਹਾਂਜੀ ਹਾਂਜੀ।
ਬਠਿੰਡੇ ਦਾ, ਜਿਹੜਾ ਵੀ ਆ ਗੱਡੀਆਂ ਚੱਕ ਲੈਂਦੇ ਉਹਦਾ ਕਰਕੇ।
ਉਹਨਾਂ ਕਰਕੇ ਇਹਨਾਂ ਨੇ ਆ ਟੈਂਟ ਲਾਤਾ ਥੋੜਾ ਬੰਦ।
ਹਾਂ, ਜਿਹੜਾ ਇਹ ਇੱਧਰ ਦਿਖਾ ਦਿਓ ਜੀ ਥੋੜਾ ਜਿਹਾ ਬੰਦ।
ਹਾਂ, ਬੰਦ ਕਰਤਾ, ਇਹਦੇ ਕਰਕੇ ਹੁਣ ਫਿਰ ਵਿਹਲੇ ਬੈਠੇ।
ਅੱਛਾ, ਤੁਸੀਂ ਵੀ ਦਿਹਾੜੀ ਤੇ ਆਉਂਦੇ ਜੀ? ਤੁਸੀਂ ਕਿੱਥੋਂ?
ਮੇਰਾ ਪਿੰਡ ਗੋਨਿਆਣਾ ਮੰਡੀ ਹੈ।
ਤੁਸੀਂ ਇੱਥੇ ਆਉਂਦੇ ਹੋ ਡੇਲੀ?
ਨਹੀਂ, ਇੱਥੇ ਨਹੀਂ, ਡੇਲੀ ਆ ਜਾਂਦੇ।
ਅੱਛਾ,
ਹੁਣ ਕਈ ਦਿਨ ਹੋ ਗਏ ਕੰਮ ਹੀ ਨਹੀਂ ਲੱਗਦਾ ਜੀ।
ਤੇ ਅੱਜ ਵੀ ਵਿਹਲੇ ਜਾਓ?
ਅੱਜ ਵੀ ਵਿਹਲੇ ਆਈਦਾ ਕਰਕੇ ਜੀ।
ਘਰੇ ਕਿਵੇਂ ਹਾਲਾਤ?
ਘਰੇ ਤਾਂ ਬਸ ਕਦੇ ਜਦੋਂ ਲੱਗ ਜਾਂਦੀ ਹੈ ਦਿਹਾੜੀ ਫਿਰ ਤਾਂ ਪੌਂ 12 ਜੀ, ਨਹੀਂ ਬਸ।
ਅੱਛਾ, ਤੇ ਜਵਾਕ ਚੱਲੇ?
ਜਵਾਕ ਚੱਲੇ ਹੈਗੇ ਜੀ।
ਕਿੰਨੇ ਜਵਾਕ ਨੇ?
ਜਵਾਕ ਤਾਂ ਚਾਰ ਆ ਜੀ, ਕੁੜੀਆਂ ਵਿਆਹੀਆਂ, ਮੁੰਡੇ ਦੋ ਹੈਗੇ ਜੀ।
ਅੱਛਾ ਜੀ।
ਹਾਂਜੀ।
ਤੇ ਓਵਰਆਲ ਇਹੀ ਹੈ ਕੰਮ ਜੀ ਵੀ ਆਜ਼ਾਦੀ ਦੇ ਰੰਗਾਂ ਦੇ ਵਿੱਚ ਇੱਕ ਇਹ ਰੰਗ ਵੀ ਆ ਜਿਹੜਾ ਅਣਛੋਹਿਆ ਰਹਿ ਜਾਂਦਾ ਹੈਗਾ। ਇਹ ਦਿਹਾੜੀਦਾਰ ਬੰਦੇ ਆ ਜਿਹੜੇ, ਇਹਨਾਂ ਲਈ ਕੋਈ ਜਸ਼ਨ ਨਹੀਂ ਹੈਗੇ। ਇਹਨਾਂ ਨੇ ਤਾਂ ਜਿਹੜਾ
ਜਸ਼ਨ ਤਾਂ ਯਾਰ ਵੱਡੇ ਭਾਈ ਮੈਂ ਤੁਹਾਨੂੰ ਦੱਸਦਾ, ਹੁਣ ਆਪਾਂ ਕਹਿ ਰਹੇ ਆ ਵੀ ਜਸ਼ਨ ਹਨਾ ਮਨਾਈ ਜਾਂਦੇ ਆ, ਸਾਰੇ ਖੁਸ਼ੀਆਂ ਮਨਾਈ ਜਾਂਦੇ ਆ ਹਨਾ ਵੀ ਆਜ਼ਾਦੀ ਦਿਵਸ ਅੱਜ ਆਜ਼ਾਦੀ ਦਿਵਸ ਆ। ਆਪਣੇ ਦੇਸ਼ ਨੂੰ ਆਜ਼ਾਦ ਹੋਏ ਨੂੰ ਘੱਟੋ ਘੱਟ ਮੈਨੂੰ ਲੱਗਦਾ 75 76 ਸਾਲ ਹੋ ਗਏ ਹਨਾ, 78ਵਾਂ ਚੱਲਦਾ, ਪਰ ਆਪਣੇ ਲਈ ਆਜ਼ਾਦੀ ਕਿੱਥੇ ਆ?
ਹਾਂ, 78ਵਾਂ ਚੱਲਦਾ ਜੀ।
ਆਹ ਮੁੰਡਾ ਗ੍ਰੈਜੂਏਸ਼ਨ ਆ, ਗ੍ਰੈਜੂਏਸ਼ਨ ਕੀਤੀ ਵੀ ਆ ਬਾਈ ਮੁੰਡੇ ਦੀ ਇਹਦੀ, ਤੇ ਨੌਕਰੀ ਜੇ ਜਿਵੇਂ ਭਗਤ ਮਾਨ ਕਹਿੰਦਾ ਵੀ ਮੈਂ ਇੰਨੀਆਂ ਨੌਕਰੀਆਂ ਦਿੱਤੀਆਂ, ਮੈਂ ਆਹ ਕੀਤਾ ਗਾ, ਸਾਨੂੰ ਤਾਂ ਕੋਈ ਨੌਕਰੀ ਮਿਲੀ ਨਹੀਂ ਬਈ ਯਾਰ।
ਅੱਛਾ, ਹਾਂਜੀ।
ਪਲੱਸ 2 ਮੇਰੀ ਕੀਤੀ ਵੀ ਹੈਗੀ। ਮੈਨੂੰ ਲੱਗਦਾ ਵੀ ਸਾਡੇ ਚੌਂਕ ਦੇ ਵਿੱਚ ਇੱਥੇ ਘੱਟੋ ਘੱਟ ਵੀ ਜੇ 100 ਬੰਦਾ ਆਉਂਦਾ ਨਾ, 100 ਦੇ ਵਿੱਚੋਂ 50 ਬਾਈ ਪੜ੍ਹਿਆ ਲਿਖਿਆ ਹੁੰਦਾ।
ਹੁਣ ਤਾਂ ਵੀਰੇ ਤੁਸੀਂ ਲੇਟ ਹੋ ਗਏ ਥੋੜਾ ਜਿਹਾ, ਤੁਸੀਂ ਸਵੇਰੇ ਆ ਕੇ ਦੇਖਣਾ ਸੀ, ਇੱਥੇ ਘੱਟੋ ਘੱਟ 150-200 ਬੰਦੇ ਦਾ ਨਾਰਮਲ ਇਕੱਠ ਹੁੰਦਾ ਗਾ।
ਜਿਨ੍ਹਾਂ ਨੇ ਨਾਰਮਲ ਕੱਟ ਬਾਈ
ਵੀ ਮਤਲਬ ਕਿ ਸਰਕਾਰ ਨੂੰ ਚਾਹੀਦਾ ਵੀ ਇੱਧਰ ਨਿਗਾਹ ਮਾਰਨੀ ਚਾਹੀਦੀ ਸਾਡੇ ਵੱਲ ਵੀ, ਵੀ ਕਿਸੇ ਫੈਕਟਰੀ 'ਚ ਵਗ ਜਾਓ ਬਠਿੰਡੇ, ਕਿਸੇ ਮਾਲ 'ਚ ਵਗ ਜਾਓ, ਹਰੇਕ ਥਾਂ ਤੇ ਭਈਏ। ਪਹਿਲਾਂ ਤਾਂ ਮੇਰਾ ਸੈਕਿੰਡ ਈਅਰ ਪਿਛਲੇ ਸਾਲ ਹੀ ਹੋਇਆਗਾ, ਸੈਕਿੰਡ ਈਅਰ ਤੋਂ ਹਟਾਂਗਾ ਮੈਂ।
ਬੀਏ ਕਰੀ ਨੂੰ ਕਿੰਨੇ ਸਾਲ ਹੋ ਗਏ ਤੁਹਾਡੇ? ਇੱਥੋਂ ਲੋਕਲ ਹੋ ਤੁਸੀਂ? ਲੋਕਲ ਹੋ ਤੁਸੀਂ?
ਲੋਕਲ ਨਹੀਂ, ਅਸੀਂ ਪਿੰਡ ਥਾਣਾ ਸਾਡਾ।
ਨਥਾਣਾ ਪਿੰਡ।
ਹਾਂ, ਵੀ ਸਰਕਾਰ ਨੂੰ ਚਾਹੀਦਾ ਦੇਖੋ ਵੀ ਸਾਡੇ ਵੱਲ ਵੀ ਨਿਗਾਹ ਮਾਰਨ ਇੱਧਰ ਵੀ, ਘੱਟੋ ਘੱਟ 150-200 ਬੰਦੇ ਦਾ ਇਕੱਠ ਹੁੰਦਾ ਗਾ ਇੱਥੇ। ਵੀ ਕਿਸੇ ਮਾਲ 'ਚ ਵਗ ਜਾ, ਕਿਸੇ ਫੈਕਟਰੀ 'ਚ ਵਗ ਜਾ, ਭਈਆ ਦਾ ਸਾਰਾ ਭਈਆ, ਕਿਤੇ ਮਰਜ਼ੀ ਵਗ ਜਾ।
ਅੱਛਾ, ਵੀ ਤੁਸੀਂ ਮਤਲਬ ਆ ਘਰ ਦੀ ਕਬੀਲਦਾਰੀ ਕਰਕੇ ਹਟ ਗਏ?
ਘਰ ਦੀ ਕਬੀਲਦਾਰੀ ਦੋਨੇ ਤੋੜਦੇ ਆ ਬੰਨੇ ਭਾਈਆਂਗੇ, ਤਾਂ ਹੀ ਹਟਿਆ ਵੀਰੇ।
ਨਹੀਂ, ਤਾਈਓ ਹਟ ਗਏ ਮਤਲਬ?
ਬਾਈ, ਮਜਬੂਰੀਆਂ ਖਿੱਚ ਲਿਆਉਂਦੀਆਂ ਨਾ।
ਫਿਰ ਮਜਬੂਰੀਆਂ ਤੈਨੂੰ ਪਤਾ ਖਿੱਚ ਲੈਂਦੀ ਆ ਉਸਤਾਦ ਯਾਰ।
ਹੁਣ ਜਦੋਂ ਤੂੰ ਐਂ ਦੇਖ ਵੱਡੇ ਭਾਈ, ਜਦੋਂ
ਬਈ ਮੇਰੇ 65% ਆ ਗਏ ਪਲੱਸ 2 ਚੋਂ।
ਅੱਛਾ,
ਆ ਰਜਿੰਦਰਾ 'ਚ ਮੇਰੀ ਐਡਮਿਸ਼ਨ ਹੁੰਦੀ ਹੈ, ਠੀਕ ਹੈ, ਹੁੰਦੀ ਸੀ।
ਹਾਂ।
ਮੈਂ ਕਾਹਦੇ ਕਰਕੇ ਛੱਡੀ ਆ ਉਹ?
ਹੂੰ।
ਪੈਸੇ ਨਹੀਂ ਹੈਗੇ ਗੇ ਪੂਰੇ।
ਬਾਈ ਆਪਣੇ ਢੋਲ 'ਚ ਤਾਂ ਆਟਾ ਨਹੀਂ ਯਾਰ
ਜਿਹੜੇ ਪੈਸੇ ਮੈਂ ਕਮਾਉਣਾ ਗਾ ਹੈ, ਉਹਦਾ ਮੈਂ ਕੀ ਕਰਾਂ ਦੱਸ ਸਰ? ਮੈਂ ਪਲੱਸ 2 ਇਸੇ ਚੱਕਰ 'ਚ ਹੀ ਛੱਡੀ ਹੈਗੀ ਆ, ਬੀਏ ਇਸੇ ਚੱਕਰ 'ਚ ਹੀ ਛੱਡੀ ਹੈਗੀ, ਕਿਉਂਕਿ ਪੈਸਿਆਂ ਦਾ ਕੋਈ ਜੁਗਾੜ ਨਹੀਂ ਸੀਗਾ। ਹੁਣ ਜਦੋਂ ਪੈਸਿਆਂ ਦਾ ਬਈ ਕੋਈ ਜੁਗਾੜ ਨਹੀਂ, ਤੇ ਆਪ ਵੀ ਸੋਚਦੇ ਆ ਵੀ ਬੀਏ ਕਰੇ ਵਾਲੇ ਵੀ ਬਥੇਰੇ ਫਿਰਦੇ ਹੈਗੇ, ਤਾਂ ਹੀ ਕਰਕੇ ਫਿਰ ਕੰਮਕਾਰ 'ਚ
ਮੈਂ ਤਾਂ
ਬਾਈ, 12
ਪੈ ਗਏ ਬਈ।
ਨਾ ਪਹਿਲਾਂ ਮੈਂ ਇਹਨੂੰ ਤਾਂ ਨਹੀਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬੈਗ ਟੰਗਿਆ, ਚੱਲ ਕੋਈ ਪੜਨ ਵਾਲਾ ਹੋਊਗਾ,
ਹੂੰ ਹਾਂ
ਬਾਈ, 12 12
ਤੇ ਮੈਂ ਆਪਾਂ ਕਹਾਂਗੇ ਵੀ ਦਿਹਾੜੀ ਵਾਲਾ ਗਾ ਕਿਤੇ, ਤੇ
ਹਾਂ ਹਾਂ ਹਾਂ।
ਵੱਡੇ ਭਾਈ।
ਮੈਂ ਅਗਲਾ ਗੁੱਸਾ ਨਾ ਕਰ ਜੇ।
ਨਹੀਂ ਨਹੀਂ ਵੱਡੇ ਭਾਈ, ਦਿਹਾੜੀ ਕਰਦੇ ਆ ਡੇਲੀ, ਐ ਨਹੀਂ ਪਤਾ ਕੋਈ ਮਿਸਤਰੀ ਨਾ ਮਿਲ ਜੇ, ਕੋਈ ਆਪ ਕਹੀਏ ਠੇਕੇ ਤੇ। ਪਹਿਲੀ ਗੱਲ ਤਾਂ ਜਿਵੇਂ ਹੁਣ ਮੋਦੀ ਕਹਿ ਰਿਹਾ ਵੀ ਠੇਕੇਦਾਰੀ ਸਿਸਟਮ ਹਨਾ, ਠੇਕੇਦਾਰੀ ਸਿਸਟਮ ਦਾ ਚਲੋ ਛੱਡੋ, ਮੈਂ ਤਾਂ ਕਹਿਣਾ ਪਹਿਲਾਂ ਪੰਜਾਬ ਚੋਂ ਭਈਏ ਕੱਢੋ ਬਾਈ। ਹਰ ਇੱਕ ਫੈਕਟਰੀ ਦੇ ਵਿੱਚ ਭਈਆ, ਹਰ ਕਿਸੇ ਸੇਲਰ ਚ ਵਾਜਾ ਬਾਈ, ਠੇਕੇ ਤੇ ਇਹਨਾਂ ਨੇ ਲੈ ਰੱਖੇ ਆ। ਜੇ ਆਪਣੇ ਪੰਜਾਬ ਦੇ ਵਿੱਚੋਂ ਬਾਈ ਇਹ ਕੱਢ ਦੋ, ਮੈਂ ਕਹਿਣਾ ਅੱਧ ਤੋਂ ਵੱਧ ਮੁੰਡਿਆਂ ਨੂੰ ਬਾਈ ਯਾਰ, ਜਿਹੜੇ ਅਸੀਂ 12 ਪੜ੍ਹੇ ਵੀ ਆ, ਕੋਈ ਗ੍ਰੈਜੂਏਸ਼ਨ ਵੀ ਯਾਰ ਬਾਈ, ਹਰ ਇੱਕ ਬੰਦੇ ਨੂੰ ਰੁਜ਼ਗਾਰ ਮਿਲੂਗਾ ਬਾਈ।
ਅੱਧ ਤੋਂ ਵੱਧ ਕੀ ਬਾਈ, ਸਾਰਿਆਂ ਨੂੰ ਰੁਜ਼ਗਾਰ ਮਿਲ ਸਕਦਾ ਯਾਰ ਜੇ ਭਈਆਂ ਨੂੰ ਕੱਢਣ ਪੰਜਾਬ ਚੋਂ। ਵੀ ਅਸੀਂ ਚਾਹੁੰਦੇ ਹਾਂ ਸਾਡੀ ਨਿਊਜ਼ ਜਿਹੜੀ ਛੋਟੀ ਹੈ ਸਰਕਾਰ ਤੱਕ ਪਹੁੰਚੇ ਇਹ ਗੱਲ ਤੇ ਸਰਕਾਰ ਲੱਗਣ।
ਲੋਕੀ ਬਾਈ ਖੁਸ਼ੀਆਂ ਮਨਾ ਰਹੇ ਅੱਜ ਆਜ਼ਾਦੀ ਦਿਵਸ ਆ ਹਨਾ, ਪਰ ਸਾਡੇ ਲਈ ਕਾਹਦਾ ਆਜ਼ਾਦੀ ਦਿਵਸ ਆ ਬਾਈ? ਰੁਪਈਆ ਤਾਂ ਜੇਬ 'ਚ ਨਹੀਂ। ਅਸੀਂ ਕਾਹਦੀ ਖੁਸ਼ੀ ਮਨਾ ਕੇ ਢੋਲ ਚਾਟਾ ਨਹੀਂ, ਕਾਹਦੀ ਖੁਸ਼ੀ ਮਨਾ ਕੇ ਬਾਈ ਉਹ ਹੈਂ?
ਚਲੋ ਕੋਈ ਗੱਲ ਨਹੀਂ, ਢੋਲ ਚਾਟਾ ਨਹੀਂ, ਫੇਰ ਵੀ ਅਸੀਂ ਆਪਦੇ ਪੰਜਾਬ ਵਾਸਤੇ ਖੜੇ ਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ? ਭੁੱਖੇ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਮੇਨ ਗੱਲ ਇਹ ਹੈਗੀ ਕਿ ਬਾਈ ਵੀ ਮਤਲਬ ਕਿ ਸਭ ਤੋਂ ਪਹਿਲਾਂ ਤਾਂ ਆ ਕੇ ਕੋਈ ਬੰਦਾ ਇੱਥੇ ਝੂਠ ਨਾ ਬੋਲੇ ਸਾਨੂੰ, ਠੀਕ ਹੈ? ਜਿਹੜੀ ਗੱਲ ਹੈਗੀ ਆ ਉਹ ਸਾਨੂੰ ਦੱਸੇ ਆ ਕੇ ਆ।
ਕਿਹੜਾ ਕੰਮ ਆ, ਕਿੰਨੇ ਘੰਟੇ ਦਾ ਕੰਮ ਆ?
ਹਾਂ, ਜਿਹੜਾ ਕੰਮ ਆ, ਹਾਂ, ਕਿੰਨੇ ਘੰਟਾ ਦਾ, ਜੋ ਵੀ ਝੂਠ ਨਾ ਬੋਲੇ, ਬਸ ਇੱਥੇ ਆ ਕੇ ਕੰਮ ਵੀ ਕਰਵਾਵੇ ਤੇ ਸਾਡੀ ਜਿਹੜੀ ਮਤਲਬ ਕਿ ਆ ਹੁਣ ਅੱਜ ਹੁਣ 600 ਦਿਹਾੜੀ ਚੱਲੀ ਜਾਂਦੀ ਹੈ ਇਹਦੀ, ਲੇਬਰ ਦੀ।
ਅੱਛਾ ਜੀ।
ਤੇ ਜਿਹੜਾ ਲੇਬਰ ਦੀ ਥੋੜੀ ਦਿਹਾੜੀ ਵਧੇ, ਤੇ ਜਿਹੜਾ ਇੱਟਾਂ ਦਾ ਕੰਮ ਹੈਗਾ ਗਾ, ਉਹ ਠੇਕੇਦਾਰ ਮਤਲਬ ਕਿ ਯਾਰ ਪਾਗਲ ਬਣਾ ਰੱਖਿਆ ਯਾਰ ਸਾਨੂੰ ਯਾਰ, ਵੀ ਇਹਦਾ ਬਸ ਉਹੀ ਫਿਰਦੇ ਆ, ਵੀ ਉਹੀ ਫਿਰਦੇ ਆਗੇ। ਦੱਸ ਦੱਸ, ਕੋਈ ਐਂ ਫਿਰਦਾ ਹੁੰਦਾ ਯਾਰ?
ਬਾਈ ਯਾਰ ਬੰਦੇ 22 22 25 25 ਇੱਟਾਂ ਇੱਕ ਵਾਰੀ ਪਿੱਠੂ ਚ ਪਾ ਕੇ ਲੈ ਕੇ ਜਾਂਦੇ ਆ।
ਇਨਸਾਨ ਆ ਅਸੀਂ ਵੀ ਯਾਰ ਬਈ, ਠੀਕ ਹੈ। ਹਾਂ, ਤੇ ਉਹਦਾ ਬਾਈ ਉਹਦਾ ਰੇਟ ਵਧਣਾ ਚਾਹੀਦਾ,
22 ਟਨ
22 ਇੱਟਾਂ ਤੇ 22 ਇੱਟਾਂ ਦਾ 64, ਮੇਰੇ ਖਿਆਲ ਨਾਲ ਆਪਣਾ 3 ਕਿਲੋ ਦੀ ਇੱਟ ਹੁੰਦੀ, 10 ਤੀਆ 30 ਤੇ 20 ਤੀਆ 60 ਤੇ 64 ਕਿਲੋ ਬਾਈ ਇੱਟਾਂ ਦਾ ਵਜਨ ਹੋ ਜਾਂਦਾ ਬਾਈ।
ਬਸ ਅਸੀਂ ਇਹੀ ਕਹਿੰਦੇ ਆਂਗੇ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਗਾ। ਹਾਂ ਬਾਈ।
ਤੇ ਲਗਭਗ ਕੁਇੰਟਲ ਦੇ ਬਰਾਬਰ ਵਗ ਗਿਆ ਬਾਈ 64 ਕਿਲੋ ਵਜਨ। ਤੂੰ ਐਂ ਲਾ ਲਾ ਵੀ ਪਹਿਲੀ ਮੰਜ਼ਿਲ ਤੇ ਦੂਜੀ ਮੰਜ਼ਿਲ ਤੇ ਲੈ ਕੇ ਚੜਨਾ ਕੋਈ ਖਵਾਲਾ ਜੀ ਦਾ ਬਾੜਾ ਤਾਂ ਹੈ ਨਹੀਂ ਬਾਈ।
ਤੇ ਕੋਈ ਸੇਫਟੀ ਨਹੀਂ, ਕੁਛ ਨਹੀਂ।
ਕੋਈ ਬਾਈ ਸੇਫਟੀ ਨਹੀਂ।
ਹਾਂ,
ਤੇ ਫਿਰ ਵੀ ਪਤਾ ਕੀ ਕਹਿੰਦੇ ਆ, 1000 ਇੱਟ ਚੜਾਉਣੀ ਆ, 2000 ਚੜਾਉਣੀ ਆ, ਰੇਟ ਲੈ ਲਓ ਤੁਸੀਂ 400। ਯਾਰ ਬਾਈ ਗਧੇ ਹੀ ਸਮਝ ਰੱਖਿਆ ਇੱਕ ਤਰ੍ਹਾਂ ਇਹਨਾਂ ਨੇ ਯਾਰ ਬਾਈ।
400 ਰੁਪਏ ਨਾਲ 1000।
ਮਜ਼ਦੂਰ ਜੇ ਯਾਰ ਅਸੀਂ ਮਜ਼ਦੂਰ ਆ ਯਾਰ, ਆਪਦੇ ਘਰ ਦੀ ਖਾਤਰ ਠੀਕ ਹੈ ਕਮਾਉਣਾ, ਚਲ ਕੋਈ ਮੰਨ ਲਓ ਵੀ ਮਜਬੂਰੀ ਸਾਡੀ ਵੀ ਆ ਨਾ, ਪਰ ਰੇਟ ਤਾਂ ਸਹੀ।
ਤੇ ਜਿਹੜੇ ਲੇਬਰ ਇੰਸਪੈਕਟਰ ਜਾਂ ਹੋਰ ਸਰਕਾਰੀ ਡਿਪਾਰਟਮੈਂਟ ਹੁੰਦੇ ਆ, ਕੋਈ ਇੱਥੇ ਕਦੇ ਗੇੜਾ ਗੂੜਾ ਮਾਰਿਆ ਕਿਸੇ ਨੇ?
ਬਾਈ ਕੋਈ ਵੀ ਨਹੀਂ ਆ ਕੇ ਖੜਦਾ ਵੀਰੇ ਇੱਥੇ ਬਾਈ, ਕੋਈ ਨਹੀਂ ਆ ਕੇ ਖੜਦਾ,
ਨਾ ਨਾ ਬਾਈ, ਕੀ ਕੋਈ ਨਹੀਂ ਖੜਦਾ ਹੈਗਾ, ਕੋਈ ਨਹੀਂ ਆਇਆ ਬਾਈ,
ਕੋਈ ਦੁੱਖ ਤਕਲੀਫ ਕੁਛ ਨਹੀਂ?
ਕੋਈ ਵੀ ਨਹੀਂ ਆ ਕੇ ਖੜਦਾ ਬਾਈ।
ਕੋਈ ਨਹੀਂ ਖੜਦਾ ਬਾਈ।
ਮੈਂ ਤਾਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਬਾਈ ਭਗਵੰਤ ਮਾਨ ਨੂੰ, ਜਿਵੇਂ ਕਹਿੰਦਾ ਜੀ ਮੈਂ ਇੰਨੀਆਂ ਨੌਕਰੀਆਂ ਤੇ ਬਾਈ ਧਿਆਨ ਸਾਡੇ ਨਹੀਂ ਤਾਂ ਮਾਰੇ। ਹੁਣ ਜਿਵੇਂ 12 12 ਪੜ੍ਹੇ ਲਿਖੇ ਫਿਰਦੇ ਆ ਮੁੰਡੇ।
ਬਾਈ ਸਾਨੂੰ ਨੌਕਰੀਆਂ ਨੂਕਰੀਆਂ ਤਾਂ ਚਾਹੀਦੀਆਂ ਨਹੀਂ, ਆਪਦੇ ਕੋਲ ਹੀ ਰੱਖ ਲੈ ਨੌਕਰੀਆਂ। ਸਾਨੂੰ ਤਾਂ ਬਸ ਇੰਨੀ ਗੱਲ ਆ ਗਈ ਵੀ ਸਾਡੀ ਜਿਹੜੀ ਮਿਹਨਤ ਮਜ਼ਦੂਰੀ ਹੈਗੀ ਸਾਨੂੰ ਉਹ ਸਹੀ ਢੰਗ ਨਾਲ ਮਿਲਣ ਲੱਗ ਜੇ। ਸਾਨੂੰ ਨੌਕਰੀਆਂ ਨਾਲ ਨੌਕਰੀਆਂ ਨੂਕਰੀਆਂ ਨਹੀਂ ਚਾਹੀਦੀਆਂ ਹੈਗੀਆਂ, ਠੀਕ ਆ।
ਹੋਰ ਅੱਗੇ 30 ਕਿਲੋ ਕਣਕ ਆ ਜਾਂਦੀ, ਉਹ 30 ਕਿਲੋ ਤੋਂ 5 ਕਿਲੋ ਤੋਂ ਲਿਆ ਦੇ।
ਸਾਨੂੰ ਨਾ ਅਸੀਂ ਨੌਕਰੀਆਂ ਕੀ ਕਰਨੀਆਂ ਨਹੀਂ ਕਰਨੀ ਚਾਹੀਦੀਆਂ ਸਾਨੂੰ, ਨੌਕਰੀਆਂ ਆਪਦੇ ਕੋਲ ਹੀ ਰੱਖ ਲੈ।
ਅੱਗੇ 30 ਕਿਲੋ ਕਣਕ ਆ ਜਾਂਦੀ, ਜਮਾਂ 5 ਕਿਲੋ ਤੋਂ ਲਿਆਤਾ, ਜਮਾਂ ਜ਼ੀਰੋ ਕਰਤਾ। ਬੰਦਾ ਖਾਊਗਾ ਕਿੱਥੋਂ?
ਸਾਨੂੰ ਬਸ ਸਾਡੀ ਬਸ ਜਿਹੜੀ ਲੇਬਰ ਆ, ਇਹ ਸਾਨੂੰ ਸਹੀ
ਇੱਕ ਦਿਹਾੜੀ ਨਹੀਂ ਲੱਗਦੀ।
ਇਹ ਰੰਗ ਆ ਜਿਹੜਾ ਜਸ਼ਨ ਵਾਲੇ ਰੰਗ ਤੋਂ ਥੋੜਾ ਅਲੱਗ ਆ ਜੀ।
ਮਿਲਣੀ ਚਾਹੀਦੀ ਆ।
ਕਿੰਨੇ ਸਾਲ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਕਹਿੰਦੇ ਆ ਕਿ ਹਰ ਕੋਈ ਸਰਕਾਰ ਕਹਿ ਰਹੀ ਹੈ ਗਰੀਬੀ ਹਟਾਉਣੀ ਆ, ਹਰ ਕਿਸੇ ਨੂੰ ਬਰਾਬਰ ਦਾ ਹੱਕ ਦੇਣਾ ਗਾ, ਹਰ ਕਿਸੇ ਦੀ ਮਤਲਬ ਇਨਕਮ ਜਿਹੜੀ ਹੈਗੀ ਆਰਥਿਕ ਤੌਰ ਤੇ ਮਜ਼ਬੂਤ ਕਰਨਾ, ਪਰ ਗਰੀਬੀ ਦੀ ਥਾਂ ਤੇ ਗਰੀਬ ਹਟਾਏ ਜਾ ਰਹੇ ਆ। ਤੇ ਆਹ ਜਿਹੜਾ ਇਹਨਾਂ ਨੇ ਆਪ ਦੇ ਬੋਲ ਕੇ ਗੱਲਾਂ ਦੱਸੀਆਂ, ਆਪਣੇ ਦੁੱਖ ਦੱਸੇ ਆ, ਇਹ ਬਸ ਅੱਜ ਦਾ ਜਿਵੇਂ ਦਿਨ ਇਹਨਾਂ ਨੂੰ ਦਿਹਾੜੀ ਮਿਲੀ। ਤੇ ਆ ਬਾਈ ਦੂਸਰਾ ਦੱਸਦਾ ਸੀਗਾ ਵੀ ਘਰੇ ਬੱਚੇ ਆ, ਕੁੜੀਆਂ ਦੇ ਚੱਲ ਪਹਿਲਾਂ ਵਿਆਹ ਕਰਤੇ, ਤੇ ਕੁੱਲ ਮਿਲਾ ਕੇ ਬੁਰੇ ਹਾਲ ਆ। ਜਿਹੜੇ ਦਾਅਵੇ ਕੀਤੇ ਜਾਂਦੇ ਆ ਸਰਕਾਰ, ਚਾਹੇ ਕੋਈ ਮਰਜ਼ੀ ਹੋਵੇ, ਕਿਸੇ ਮਰਜ਼ੀ ਪਾਰਟੀ ਦੀ ਹੋਵੇ, ਤੇ ਜਿਹੜੀ ਜ਼ਮੀਨੀ ਹਕੀਕਤ ਆ ਉਹਦੇ 'ਚ ਜਿਹੜਾ ਫਰਕ ਆ ਉਹ ਤੁਹਾਨੂੰ ਦਿਖਾਈ ਦੇ ਰਿਹਾ ਇੱਥੇ। ਤੇ ਤੁਸੀਂ ਆਪਣੀ ਰਾਏ ਮੁਤਾਬਕ ਆਪਣੇ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ। ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ ਤੁਸੀਂ ਗੱਲ ਕਰੀ।
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਜੀ, ਮਿਹਰਬਾਨੀ।